ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. Bholenath ji ਤੁਹਾਨੂੰ ਸਾਰਿਆਂ ਸਦਾ ਸੁਖੀ ਰੱਖਣ, ਖੁਸ਼ ਰੱਖਣ। ਔਰ ਸਵੇਰ ਦੀ ਸ਼ੁਰੂਆਤ ਹੋ ਰਹੀ ਹੈ ਚਾਹ ਦੇ ਨਾਲ। ਉੱਠੋ ਜੀ, ਪਿੰਨੀਆਂ ਖਾਓਗੇ ਨਾਲ ਹੈ? ਚਲੋ ਗਾਇਜ਼, ਹੁਣ ਅਸੀਂ ਸਾਰੇ ਜਣੇ ਰੈਡੀ ਹੋ ਚੁੱਕੇ ਹਾਂ ਔਰ ਅਸੀਂ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਸਾਰੇ ਕਮਰਿਆਂ ਨੂੰ ਲੌਕ ਲਗਾਏ ਜਾ, ਇਹਨੂੰ ਲੌਕ ਕਰਨ ਦੀ ਜ਼ਰੂਰਤ ਨਹੀਂ, ਬਾਹਰਲਾ ਕਰ ਦੋ। ਚਲੋ ਦਿਲ ਹੈ, ਲਾਈਟਾਂ ਬੰਦ ਕਰ ਦੋ।
ਚੱਲ ਬਾਹਰ।
ਚਲੋ ਉੱਪਰੋਂ ਦੇਖਿਆ, ਇੱਕ ਵਾਰੀ ਉਹਨਾਂ ਨੂੰ ਦੱਸ ਦਿਓ ਕੀ ਕੀ ਕੰਮ ਕਰਨਾ ਅੱਜ।
ਚੱਲ ਕੈਂਡੀ ਬਾਹਰ ਆ।
ਫੋਨ ਕਰ ਦੇ।
ਇੱਥੋਂ ਇੱਥੋਂ ਇੱਥੋਂ।
ਓਏ, ਉਹ ਮਾਣਾ ਬਿੱਲੀ ਵੀ ਆ ਗਈ।
ਇਹ ਵੀ ਆ ਗਿਆ।
ਹੈਲੋ, ਹਾਂਜੀ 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 ਮੈਮ, ਲੱਗੇ ਹੋਏ ਆ ਫੋਨ ਤੇ। ਹਾਂਜੀ ਹਾਂਜੀ ਹਾਂਜੀ। ਮਿਸਤਰੀ, ਉਰੇ ਆਪਣੇ ਉਹ ਨਹੀਂ ਪਾਣੀ ਰੇਤਾ ਰੇਤਾ ਪਾ ਕੇ ਟਾਇਲ ਨਹੀਂ ਲਾਣੀ ਉਰੇ?
रेता पाकी टाइप अभी लगता है, सब काम हो जाएगा तब।
हाँ, कब लगेगा? सब कब?
हाँ
सब कब?
ਸਭ ਕੰਮ ਹੋ ਜਾਏਗਾ ਤਬ।
हाँ, कब कब?
हाँ, आप तो कुछ नहीं जानते मैडम जी, नमस्ते।
नहीं, कब कब?
सारा काम प्लास्टर उधर खत्म हो जाएगा तब।
हाँ, ये बना दिया, उसके बाद कोई टेंशन नहीं।
हाँ, ये बना नहीं, कोई टेंशन नहीं।
हाँ,
हाँ, ये इसलिए बनाया कि टंकी रखा जाएगा तो पानी
टंकी जो रखी है उन्हें, टंकी इतनी बड़ी है इससे छोटी है?
हमरो काम हो जाएगा। हाँ जी, छोटी है।
टंकी इससे बड़ी है छोटी है? यहाँ तक आएगी?
नहीं,
हाँ,
यहाँ तक आएगी।
एक एक ਅੱਧਾ ਹੋਰ ਵਧਾ
जी मैडम जी, आप रहिए उसमें, ठीक है, दो दो पता बाहर करो।
ਕੈਂਡੀ ਕੈਂਡੀ।
ਚੱਲ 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 ਚੱਲ, ਚਲੋ ਥੱਲੇ।
ਹੈ ਓਕੇ।
ਹਾਂ,
ਤੇ ਮੈਂ ਭਾਬੀ ਨੂੰ ਕਹਿਤਾ ਵਾ, ਇਹਨਾਂ ਨੂੰ ਚਾਹ ਦੇ ਦੇਣਗੇ। ਇੱਕ ਟਾਈਮ ਦੀ ਚਾਹ ਆਪਾਂ ਦੇਤੀ ਆ, ਇੱਕ ਟਾਈਮ ਦੀ ਉਹ ਭਾਬੀ ਹੁਣੇ ਦੇ ਦੇਣਗੇ।
ਚੱਲ ਇੱਕ ਦੋ ਟਾਈਮ ਜਿਹੜਾ ਬਣਦਾ।
ਹੂੰ ਚਲੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਤੇ ਮਿਸਤਰੀਆਂ ਨੂੰ ਇੱਕ ਇੱਕ ਵਾਰੀ ਚਾਹ ਦੇਤੀ, ਇੱਕ ਵਾਰੀ ਸਾਹਮਣੇ ਮਮਤਾ ਭਾਬੀ ਦੇ ਦੇਣਗੇ ਚਾਹ।
ਕਿਵੇਂ ਠੁਮਕ ਠੁਮਕ ਕੇ ਜਾਂਦਾ।
ਤੇ ਹੁਣ ਨਿਕਲਦੇ ਆ ਫਟਾਫਟ। ਆਪਣੀਆਂ ਵਾ ਹੈ?
ਹਾਂ, ਤਾਂ ਕੱਪੜੇ ਖੋਲ ਰਿਹਾ।
ਹਾਂ, ਇਹ ਤੇ ਫਿਰ ਅੱਧੀਆਂ ਕੱਲ ਆਈਆਂ ਸੀ, ਅੱਧੀਆਂ ਅੱਜ।
ਹਾਂ।
ਅੱਛਾ,
ਓਏ, ਇਹਨੂੰ ਦੂਰ ਕਰ ਲੈ ਯਾਰ, ਇੱਧਰ ਆ ਓਏ।
ਓਏ ਨਾ ਬੱਚੇ, ਨਾ ਨਾ ਨਾ, ਉਹ ਦੇਖ ਰਿਹਾ ਲਿਫਾਫੇ 'ਚ ਕੀ ਆ।
ਇੱਥੇ ਪਹਿਲਾਂ ਜਾਣਾ ਵਾ।
ਹੁਣ ਇਹਨੂੰ ਉਠਾ ਨਾ।
ਚੱਲ।
ਤੇ ਉਤਰੋ, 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 ਉਤਰੋ।
ਆ ਜਾ। ਕਰਨਾ ਹੁਣ।
ਪਰੀ ਮੈਂ ਤਾਂ।
ਚਲੋ ਗਾਇਜ਼, ਇੱਧਰ ਆਪਣੀਆਂ ਇੱਟਾਂ ਆ ਚੁੱਕੀਆਂ ਸੀਗੀਆਂ। ਅੱਧੀਆਂ ਕੱਲ ਆਈਆਂ ਸੀਗੀਆਂ, ਅੱਧੀਆਂ ਅੱਜ ਆਈਆਂ ਵਾ। ਤੇ ਹੁਣ ਅਸੀਂ ਜਾ ਰਹੇ ਹਾਂ। ਬਾਬਾ ਜੀ ਦਾ ਨਾਮ ਲੈ ਕੇ ਹੁਣ ਅਸੀਂ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਲੋ ਗਾਇਜ਼, ਦੇਖ ਸਕਦੇ ਹੋ ਕਿੰਨੀ ਧੁੰਦ ਆ, ਬਹੁਤ ਜ਼ਿਆਦਾ ਧੁੰਦ ਆ। ਹੌਲੀ ਹੌਲੀ ਹੋ ਜਾ, ਮੌਸਮ ਸਾਫ਼ ਹੋ ਗਿਆ। ਗਾਇਜ਼, ਧੁੰਦ ਚੈੱਕ ਕਰੋ। ਓ ਮਾਈ ਗॉड, ਕਿੰਨੀ ਠੰਡ ਆ।
ਮੂੰਹ ਜੰਮ ਕੇ ਨੱਕ ਜਾਊ।
ਵਾਹਿਗੁਰੂ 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 ਵਾਹਿਗੁਰੂ। ਜਗ੍ਹਾ ਜਗ੍ਹਾ ਬਹੁਤ ਸਾਰੇ ਲੰਗਰ ਲੱਗੇ ਹੋਏ ਨੇ। ਔਰ ਇੱਥੋਂ ਦੀ ਨਾ ਸੜਕ ਵੀ ਸਾਫ਼ ਬਣ ਗਈ। ਇਹ ਹੈਗੀ ਟੁੱਟੀ ਹੋਈ ਸੀਗੀ ਤੇ ਹੁਣ ਨਵੀਂ ਬਣ ਚੁੱਕੀ ਆ, ਦੇਖੋ।
ਮੈਨੂੰ
ਵਾਹਿਗੁਰੂ ਵਾਹਿਗੁਰੂ।
ਮੁੱਠੀ ਭਰ ਸਿੰਘਾਂ ਨੂੰ ਤੁਸੀਂ ਕਾਬੂ ਨਹੀਂ ਕਰ ਸਕੇ।
ਚਲੋ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ। ਪਹੁੰਚ ਚੁੱਕੇ ਹਾਂ, ਸਰਹੰਦ ਪਹੁੰਚ ਚੁੱਕੇ ਹਾਂ। ਦਸ ਕਿਲੋਮੀਟਰ ਰਹਿ ਗਿਆ ਸ਼੍ਰੀ ਫਤਿਹਗੜ੍ਹ ਸਾਹਿਬ। ਹੁਣ ਥੋੜੀ ਜੀ ਮੌਸਮ ਸਾਫ਼ ਹੋਇਆ ਵਾ। ਧੰਨ ਨੇ ਮਾਤਾ ਗੁਜਰੀ ਜੀ, ਜਿਹੜਾ ਇਹਨਾਂ ਠੰਡਾਂ ਦੇ ਦਿਨਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਸੀਗੇ।
ਖੜਾ ਹੋ ਜਾ।
ਸਤਿ ਸ੍ਰੀ ਅਕਾਲ।
ਉਧਰ ਹੀ ਰਸਤਾ ਬੰਦ ਹੈ।
ਖੜਾ ਹੋ ਜਾ।
ਉਹ ਦੇਖ, ਹਜੇ ਨਿਕਲ ਰਹੀ ਹੈ ਗੱਡੀ।
ਹੈ।
ਨਿਕਲ ਰਹੀ ਹੈ ਹਜੇ ਗੱਡੀਆਂ।
ਜਗ੍ਹਾ ਕਿੱਥੇ ਹੈ ਇੱਧਰ? ਗਾਇਜ਼, ਇੱਥੇ ਸਾਡੇ ਨਾਲ ਹੋ ਗਿਆ ਇੱਕ ਹਾਦਸਾ, ਸਾਡੀ ਸਕੂਟਰੀ ਪੈਂਚਰ ਹੋ ਗਈ ਹੋਈ ਜਮਾਂ ਹੀ। ਅਸੀਂ ਵਾਪਸ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਤੋਂ ਤੇ ਪੈਟਰੋਲ ਪੰਪ ਵੀ ਨੇੜੇ ਤੇੜੇ ਪਤਾ ਨਹੀਂ ਕਿੱਥੇ ਕਿੱਥੇ ਨਹੀਂ, ਅਸੀਂ ਵਿਚਕਾਰ ਫਸ ਗਏ ਰਸਤੇ ਦੇ ਵਿੱਚ। ਲੈ, ਤੁਹਾਨੂੰ ਮਸਤੀ ਸੁੱਝ ਰਹੀ ਆ, ਇੱਥੇ ਰਸਤੇ 'ਚ ਖੜੇ ਆ, ਪੈਂਚਰ ਹੋ ਗਈ ਸਕੂਟਰੀ। ਸਾਰੇ ਲੋਕੀ ਵਾਪਸ ਜਾ ਰਹੇ ਨੇ, ਅਸੀਂ ਵੀ ਜਾ ਰਹੇ ਸੀਗੇ, ਹੁਣ ਭਾਣਾ ਵਰਤ ਗਿਆ ਸਾਡੇ ਨਾਲ। ਹੁਣ ਕੀ ਕਰਾਂਗੇ
ਕੁਛ ਨਹੀਂ ਕਰਨਾ, ਕੀ ਹੈ?
ਫੇਰ? ਹੁਣ ਪੈਦਲ
ਇੱਕ ਕਿਲੋਮੀਟਰ ਤੇ ਪੰਪ।
ਇੱਕ ਕਿਲੋਮੀਟਰ, ਚਲੋ ਫਿਰ ਇੱਕ ਕਿਲੋਮੀਟਰ ਪੈਦਲ ਯਾਤਰਾ।
ਅੱਗੇ ਹੈਗਾ। ਚਲੋ ਚਲੋ ਚਲੋ।
ਚਲੋ ਗਾਇਜ਼, ਹੁਣ ਅਸੀਂ ਇੱਕ ਕਿਲੋਮੀਟਰ ਦੀ ਦੂਰੀ ਤੇ ਪੈਟਰੋਲ ਪੰਪ ਆ, ਇੱਕ ਕਿਲੋਮੀਟਰ ਅਸੀਂ ਏਦਾਂ ਹੀ ਪੈਦਲ ਜਾਵਾਂਗੇ। ਚਲੋ ਪੈਦਲ। ਓਏ ਰਹਿਣ ਦੋ, ਬਸ ਕਰੋ।
ਨਾ, ਪੈਂਚਰ ਹੀ ਹੋ ਗਈ, ਲੱਤ ਲੱਗਣੀ।
ਇਹ ਮੁੰਡੇ ਸਾਡੀ ਮਦਦ ਕਰਨ ਨੂੰ ਰੁਕੇ ਸੀਗੇ, ਪਰ ਪੈਂਚਰ ਹੀ ਹੋ ਗਈ, ਲੱਤ ਲਾਉਣ ਨਾਲ ਥੋੜੀ ਕੁਛ ਹੋਊਗਾ। ਉਹ ਦੇਖੋ ਗਾਇਜ਼, ਦੇਵ ਜੀ ਚਲੇ ਗਏ ਸਾਨੂੰ ਤਿੰਨਾਂ ਨੂੰ ਕੱਲਿਆਂ ਨੂੰ ਛੱਡ ਕੇ। ਇੱਧਰ ਸਾਈਡ ਤੇ ਹੋ ਕੇ ਤੁਰੋ। ਉਹ ਕਿੰਨੀ ਦੂਰ ਚਲੇ ਗਏ, ਅਸੀਂ ਇਕੱਲੇ ਰਹਿ ਗਏ। ਦਿਲਜੀਤ, ਤੂੰ ਹਟਦਾ ਨਹੀਂ? ਇਹਨੂੰ ਹੀ ਚੱਕ ਕੇ ਸੁੱਟਾਂ ਪਹਿਲਾਂ।
ਗਾਇਜ਼, ਅੰਮ੍ਰਿਤ ਵੀ ਛੱਡ ਕੇ ਚਲਾ ਗਿਆ ਸਾਨੂੰ। ਰਨਿੰਗ ਕਰਦਾ ਕਰਦਾ ਉਹ ਭੱਜ ਗਿਆ, ਕਹਿੰਦਾ ਮੈਂ ਤਾਂ ਰਨਿੰਗ ਕਰਕੇ ਜਾਊਂਗਾ। ਹੁਣ ਅਸੀਂ ਦੋਨੇ ਮਾਂ ਪੁੱਤ ਇਕੱਲੇ ਰਹਿ ਗਏ।
ਕੱਲੇ ਨਹੀਂ, ਤੁਸੀਂ ਕੱਲੇ।
ਆ ਤੂੰ ਵੀ ਉੱਥੇ, ਤੂੰ ਵੀ ਜਾਏਂਗਾ ਭੱਜ ਕੇ, ਤੂੰ ਵੀ ਮਮਾ ਨੂੰ ਛੱਡ ਕੇ ਜਾਏਂਗਾ ਹੈ। ਅਸੀਂ ਦੋਨੇ ਜਾ ਰਹੇ ਹਾਂ, ਮੈਂ ਔਰ ਮੇਰਾ ਬੇਟਾ ਦਿਲ। ਉਹ ਭੱਜ ਗਿਆ ਅੰਮ੍ਰਿਤ ਵੀ, ਕਿੱਡੀ ਦੂਰ ਨਿਕਲ ਗਿਆ,
ਰੁਕ ਗਿਆ।
ਰੁਕ ਗਿਆ ਤੇ ਰਨਿੰਗ ਕਰ ਰਿਹਾ।
ਚਾਚੇ ਚਾਚੇ ਤੋਂ ਸਾਰਾ ਨਮਨ ਪਾ ਲਿਆ।
ਚਲੋ ਗਾਇਜ਼, ਮੇਰੇ ਦੇਵ ਜੀ ਹੁਣ ਆ ਚੁੱਕੇ ਨੇ ਇੰਨਾ ਤੋਰਨ ਦੇ ਬਾਅਦ।
ਬੈਠੋ ਬੈਠੋ, ਜਲਦੀ ਬੈਠੋ।
ਅੰਮ੍ਰਿਤ ਕਿੱਥੇ ਆ?
ਉਹ ਤਾਂ ਖੜਾ।
ਓ ਓ ਇਹ ਰਿਹਾ ਪੈਟਰੋਲ ਪੰਪ। ਅੰਮ੍ਰਿਤ ਵੀ ਸਾਨੂੰ ਛੱਡ ਕੇ ਆ ਗਿਆ, ਰਨਿੰਗ ਕਰਦਾ ਕਰਦਾ ਐਡੀ ਦੂਰ ਨਿਕਲ ਗਿਆ। ਆ ਜਾ, ਚਲ ਚਲੋ ਗਾਇਜ਼, ਅਸੀਂ ਜਾ ਰਹੇ ਹਾਂ ਫਾਈਨਲੀ ਘਰੇ।
ਠੀਕ ਆ ਭਾਈ, ਧੰਨਵਾਦ ਜੀ।
ਹੁਣ
ਲਿਖਿਆ ਹੀ ਨਹੀਂ। ਚਲੋ,
ਪਟਿਆਲੇ ਪਹੁੰਚ ਚੁੱਕੇ ਹਾਂ ਅਸੀਂ ਗਾਇਜ਼।
ਚਾਰ ਕਿਲੋਮੀਟਰ ਹੋਰ ਰਹਿੰਦਾ।
ਚਾਰ ਕਿਲੋਮੀਟਰ ਰਹਿ ਗਿਆ ਪਟਿਆਲਾ,
ਪੰਜ ਕਿਲੋਮੀਟਰ ਆਪਣਾ ਘਰ।
ਪੰਜ ਕਿਲੋਮੀਟਰ। ਓਕੇ।
ਹੋਰ ਇੱਕ ਮੰਮੀ ਉਹ
ਦਿਲ ਕੀ ਇਹਨੂੰ ਕੀ ਕਹਿੰਦੇ ਆ? ਬਗਲਾ ਹੈ, ਬਗਲਾ ਹੀ ਕਹਿੰਦੇ ਜੇ।
ਮੋਰ ਮੋਰ।
ਗਾਇਜ਼, ਹੁਣ ਅਸੀਂ ਆ ਗਏ ਸੀਗੇ ਘਰੇ। ਘਰੇ ਥੋੜੀ ਦੇਰ ਬੈਠੇ, ਰੈਸਟ ਥੋੜੀ ਦੇਰ ਕੀਤੀ, ਕੱਪੜੇ ਵਗੈਰਾ ਚੇਂਜ ਕੀਤੇ। ਉਸ ਤੋਂ ਬਾਅਦ ਹੁਣ ਬਣਾ ਰਹੀ ਹਾਂ ਮੈਂ ਚਾਹ। ਬਸ ਚਾਹ ਨੂੰ ਉਬਾਲਾ ਆ ਗਿਆ ਹੋਇਆ, ਥੋੜੀ ਦੇਰ ਘੱਟ ਤੇ ਰੱਖਾਂਗੇ। ਇੱਧਰ ਚਾਹ ਦੇ ਨਾਲ ਬ੍ਰੈਡ ਪਕੌੜੇ ਨੇ, ਇਹ ਖਾਵਾਂਗੇ। ਔਰ ਦੇਵ ਜੀ ਬੈਠੇ ਨੇ ਇੱਧਰ,
ਕਹਿੰਦੇ ਲਾਏਗਾ ਹੀ ਲਾਏਗਾ, ਕਿਉਂ ਨੀ ਲਾਏਗਾ? ਹੂੰ,
ਕੋਈ ਕੰਮ ਦੀ ਗੱਲ ਕਰ ਰਹੇ ਨੇ।
ਅੱਛਾ ਜੀ।
ਔਰ ਗਾਇਜ਼, ਹੁਣ ਅਸੀਂ ਚਾਹ ਚੂ ਪੀ ਕੇ ਬੈਠ ਗਏ ਸੀਗੇ ਤੇ ਅੰਮ੍ਰਿਤ ਨੇ ਆ ਰੂਬਲੌਕਸ ਜਿਹੜਾ ਇਹਨੂੰ ਕਹਿੰਦੇ ਆ, ਆਹ ਇਹਦੀ ਇੱਕ ਲੇਅਰ ਸੋਲਵ ਕਰਤੀ ਹੋਈ ਆ। ਬਾਕੀ ਦੋ ਕੀਤੀਆਂ, ਦੋ ਕਿਹੜੀਆਂ?
ਦੋ
ਇੱਕ ਹੀ ਆ ਬੇਟੇ, ਵਾਈਟ ਵਾਲੀ ਹੈ।
ਆ ਦੋ ਹੀ ਹੈ, ਦੋ ਹੀ ਹੈ।
ਇਹ ਪੂਰੀ ਕਰਨੀ ਸੀ ਨਾ ਰੈੱਡ ਵਾਲੀ।
ਉਹ ਫਿਰ ਤੋਂ ਸੋਲਵ ਹੈ।
ਮੈਂ ਹਟਾ ਦਾਂ, ਮਿਕਸ ਕਰਦਾ।
ਨਹੀਂ ਨਹੀਂ, ਅੱਧਾ ਘੰਟਾ ਲੱਗ ਯਾਰ।
ਚੱਲ ਗੜਬੜ ਹੋ ਗਈ ਕੀ? ਹਾਂ ਹੁਣ ਠੀਕ ਆ। ਕੀ ਪ੍ਰੋਗਰਾਮ ਆ?
ਵੀਰੇ ਹੂੰ
ਸਾਗ ਤਾਂ ਲੈ ਆਇਆ ਮੈਂ
ਕਿਹੜਾ ਸਾਗ?
ਵੀਰੇ
ਲੰਗਰ ਚੋਂ ਇਕੱਠਾ ਕਰਕੇ।
ਓਏ
ਸਵਾਦ ਸੀਗਾ, ਸਵਾਦ ਪਤਾ ਕਿੰਨਾ ਸੀਗਾ।
ਵੀਰੇ
ਬਾਬੇ ਨਾਨਕ ਦਾ ਚਲਾਇਆ ਹੋਇਆ ਲੰਗਰ ਤੇ ਖਾ ਲਿਆ ਪਿਆ, ਕੀ ਹੋ ਗਿਆ। ਤੂੰ ਤੜਕਾ ਲਾ ਵਧੀਆ ਲਾ ਲਿਆਂਦਾ, ਸਵਾਦ ਲੱਗੇਗਾ।
ਹੂੰ ਖਾ ਲਿਆ ਤੇ ਘਰੇ ਵੀ ਲਿਆਂਦਾ ਹੈ।
ਤੇ ਮੇਰੀ ਗੱਲ ਸੁਣ, ਉਹ 'ਚ ਹਲਕਾ ਜਿਹਾ ਪਿਆਜ਼ ਤੇ ਟਮਾਟਰ ਲਸਣ ਪਾ ਕੇ ਨਾ ਐਨ ਤੜਕਾ ਲਾ ਕੇ ਉਹ ਲੈ ਕੇ ਆ ਵਧੀਆ ਬਣਾ ਕੇ।
ਚਲੋ ਮੇਰੇ ਨਾਲ ਫਿਰ, ਚਲੋ ਮੇਰੇ ਨਾਲ ਚੱਲੋ ਰਸੋਈ 'ਚ,
ਜਾ ਯਾਰ, ਕੱਲ ਮੈਂ ਸਕੂਟਰੀ ਚਲਾਉਣ ਲੱਗਾ ਥੱਕ ਗਿਆ।
ਦੋਨੇ ਇਕੱਠੇ ਮਿਲ ਕੇ ਕਰਦੇ ਆ। ਕਿੰਨੀ ਕੁ ਜਗ੍ਹਾ ਤੇ?
ਐਨੀ ਥਾਂ ਤੇ ਬੈਠਾ ਸੀ ਮੈਂ ਬਸ, ਸਕੂਟਰੀ ਇੰਨੀ ਥਾਂ ਤੇ।
ਸੱਚੀ
ਹੋਰ ਯਾਰ,
ਦੁਖਣ ਲੱਗ ਗਈ ਹੈ।
ਹੋਰ ਆਰਾਮ ਪਿਆਰੀ ਵੀ ਦੁੱਖ ਲੱਗੀ ਮੇਰੇ ਤੋਂ।
ਫਿਰ ਵੀ ਜਾਣਾ ਪੈਣਾ ਕਾਕੇ। ਅਸੀਂ ਵੀ, ਮੈਂ ਵੀ ਟੈਟ ਹੋ ਕੇ ਬੈਠੀ ਸੀ। ਸਕੂਟਰੀ ਦਾ ਜਿਹੜਾ ਹੈਂਡਲ ਹੁੰਦਾ,
ਤੇ ਮੈਂ
ਇਹ ਵਿਚਾਰਾ ਅੱਗੇ ਬੈਠਾ। ਕਾਕੇ ਹੁਣ ਆਪਾਂ ਚਾਰੇ ਜਾਣੇ ਨਹੀਂ ਇੱਕ ਇੱਕ ਕਨਵੈਂਸ ਤੇ ਜਾ ਸਕਦੇ ਜਾ ਸਕਦੇ ਆਪਾਂ ਚਾਰੇ ਜਾਣੇ। ਚਲੋ ਜੀ ਆ ਜਾਓ, ਚਲੋ ਚਲੇ ਆਓ ਤਾਂ ਸਹੀ ਯਾਰ,
ਚੱਲ ਪਿਆਜ਼ ਟਮਾਟਰ ਚੀਰ, ਪਿਆਜ਼ ਟਮਾਟਰ ਚੀਰ।
ਪਾਪਾ ਹੈਲੋ ਹੈਲੋ
ਆ ਜਾਓ ਮੇਰੇ ਨਾਲ, ਆ ਜਾਓ ਮੇਰੇ ਨਾਲ ਆ
ਮੈਂ ਮਾਰ ਦੂੰਗਾ ਦਿਲ, ਦੇਖ ਲਾ।
ਚੱਲ ਕੱਲ ਮੈਂ ਆ ਰਿਹਾ, ਆ ਰਿਹਾ, ਚੱਲ ਤੁਸੀਂ
ਆ ਜਾਓ। ਤੇ ਤੁਸੀਂ ਤਾਂ ਫੋਨ ਦੇਖਦੇ ਪਏ ਹੋ।
ਹੈਲੋ।
ਲੈ ਜਾ ਫੋਨ,
ਚੱਲ ਆ ਜਾਓ,
ਮੈਂ ਆ ਰਿਹਾ ਤੁਹਾਡੇ ਤੋਂ। ਪਿਆਜ਼ ਟਮਾਟਰ ਕੱਟ।
ਆਓ ਤਾਂ ਸਹੀ ਯਾਰ, ਮੈਨੂੰ ਦੱਸੋ।
ਕੀ ਦੱਸਣਾ
ਤੁਸੀਂ ਮੇਰੇ ਨਾਲ ਆਓ ਬਸ, ਰ- ਮੇਰੇ ਨਾਲ ਰਸੋਈ ਚ ਆਓ ਪਲੀਜ਼, ਆ ਜਾਓ, ਵਧੀਆ ਲੱਗੂਗਾ ਮੈਨੂੰ।
ਹੁਣ ਤੈਨੂੰ? ਸਬਜ਼ੀ ਦੇ ਵਿੱਚ ਉਹ ਤੂੰ ਮੈਨੂੰ ਐਵੇਂ ਦੇ ਦੇ ਸਾਗ, ਮੈਂ ਤਾਂ ਐਵੇਂ ਖਾ ਲਾਂਗਾ।
ਨਹੀਂ ਕਾਕੇ ਪਲੀਜ਼ ਆ ਜਾਓ।
ਨਹੀਂ ਨਹੀਂ, ਐਵੇਂ ਦੇ ਦੇ,
ਅੱਛਾ ਆ ਜਾਓ ਯਾਰ, ਆ ਜਾਓ।
ਉਹਦੇ ਉੱਤੇ ਦੇਸੀ ਘਿਓ ਪਾ ਕੇ ਬਸ ਉਹ ਹੀ ਦੇ ਦੇ।
ਤਾਂ ਹੀ ਤਾਂ ਕਹਿ ਰਹੀ ਹਾਂ ਤੇ ਵਧੀਆ ਜਿਹਾ ਤੜਕਾ ਲਗਾਉਂਦੇ ਆ। ਆ ਜਾਓ, ਆ ਤਾਂ ਜਾਓ ਮੇਰੇ ਨਾਲ, ਸਿਰਫ ਖੜੇ ਹੋ ਜਾਓ ਮੇਰੇ ਨਾਲ।
ਤੇ ਤੂੰ ਲਾਣਾ ਤੜਕਾ, ਮੈਂ ਲਾਣਾ।
ਹਾਂ ਮਸਾਂ ਹੀ ਖੜਾ ਆ ਜਾਓ,
ਚੱਲ ਨਾ, ਚੱਲ ਤਾਂ ਅਸੀਂ ਆ ਰਹੇ ਹਾਂ।
ਆ ਜਾਓ।
ਚੱਲ ਚੱਲ, ਆ ਰਹੇ ਆ ਰਹੇ।
ਆ ਰਿਹਾ ਨਹੀਂ, ਮੈਂ ਨਾਲ ਹੀ ਲੈ ਕੇ ਆਣਾ ਤੁਹਾਨੂੰ ਆਪਣੇ। ਦੇਖੀ ਮੈਂ ਕੀ ਕਹਿਤਾ, ਮੈਂ ਨਾਲ ਹੀ ਲੈ ਕੇ ਜਾਣਾ ਤੁਹਾਨੂੰ ਆਪਣੇ। ਜਦੋਂ ਮੈਂ ਮਰ ਗਈ ਨਾ ਉਦੋਂ ਵੀ। ਇੱਕ ਸੈਕਿੰਡ, ਬਚ ਗਏ, ਬਚ ਗਏ ਤੁਸੀਂ, ਬਚ ਗਏ।
ਮੰਮੀ ਇੱਕ ਸੈਕਿੰਡ ਮੇਰੇ ਬੰਦ ਲੇਕਿਨ ਏ ਏ ਏ।
ਗਾਇਜ਼ ਹੁਣ ਦੇਵ ਜੀ ਲਾ ਰਹੇ ਨੇ ਕੀ ਹੋਲਡਰ, ਦਿਖਾਇਓ, ਜਿਹੜਾ ਕਾਫੀ ਦਿਨਾਂ ਤੋਂ, ਇੱਧਰ ਕਰੋ ਨਾ,
ਉਹ ਖੜਦਾ ਸੀ ਯਾਰ, ਮੈਨੂੰ ਦੇਖਣ ਦੇ ਟੰਗਾ ਕਿੱਥੇ।
ਜਿਹੜਾ ਜਿਹੜਾ ਕਾਫੀ ਦਿਨਾਂ ਤੋਂ ਆਹ ਦੇਖੋ ਮੰਗਵਾਇਆ ਹੋਇਆ ਸੀਗਾ ਤੇ ਇਹ ਐਂ ਲੱਗਦਾ ਸੀ ਕਿ ਕਿੱਲ ਕਿੱਲ ਨਾਲ ਲਾਣਾ ਪਊਗਾ, ਤਾਂ ਨਹੀਂ ਲਾ ਰਹੇ ਸੀਗੇ ਅਸੀਂ, ਕਿਉਂਕਿ ਅਸੀਂ ਟਾਇਲ ਦੇ ਵਿੱਚ ਕਿੱਲ ਨਹੀਂ ਠੋਕ ਸਕਦੇ ਹੈਗੇ। ਇਸ ਕਰਕੇ ਅੱਜ ਆ ਮਿਲ ਗਏ ਸਟਿੱਕਰ ਜੇ, ਤੇ ਦੇਖਦੇ ਆ ਇਹਦੇ ਨਾਲ ਜੀ ਇਹ ਭਾਰ ਹੈਂਡਲ ਕਰ ਲੂ ਇਹਦਾ।
ਹੂੰ ਹੂੰ
ਪਲੇਨ ਵਾਲੀ ਜਗ੍ਹਾ ਤੇ ਲਾਓ ਨਾ, ਪਲੇਨ ਵਾਲੀ ਜਗ੍ਹਾ ਤੇ।
ਪਲੇਨ ਹੀ ਆ ਥੱਲੇ।
ਉਹ ਨਹੀਂ,
ਤੂੰ ਚੁੱਪ ਕਰ ਜਾ।
ਉਧਰ ਨਾ ਪ੍ਰਿੰਟਡ ਟਾਇਲ ਤੇ ਨਾ ਲਾਓ, ਪਲੇਨ ਤੇ ਲਾਓ। ਭਾਵੇਂ ਇਹ ਉਤਾਰ ਦਿਓ, ਇਹ ਹੋਰ ਸਾਈਡ ਤੇ ਲਾ ਦਿਓ। ਆ ਦੇਖੋ, ਇਹ ਨਜ਼ਰੀਆ ਵੀ ਮੈਂ ਲੈ ਕੇ ਆਈ ਸੀਗੀ। ਹੱਥ ਨਾ ਲਾਇਓ ਉਸ ਤੇ। ਹਾਂ, ਬਸ ਆਰਾਮ ਨਾਲ ਚਪਕਾ ਦਿਓ ਹੁਣ। ਯੈਸ, ਹੂੰ ਪਲੇ ਹਾਂ, ਲੈ, ਦਿਖਾਇਓ। ਨਹੀਂ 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 ਨਹੀਂ, ਇੱਥੇ ਨਹੀਂ ਲਾਣਾ ਉਹ। ਨਹੀਂ ਯਾਰ, ਉਹ ਸਵਿੱਚਾਂ ਦੇ ਉੱਪਰ ਚਾਬੀਆਂ ਆਣਗੀਆਂ। ਲੈ ਚਲੋ ਜੀ, ਚੱਲ ਥੋੜਾ ਉੱਪਰ ਹੀ ਲਾ ਦਿਓ ਚਾਹੇ।
ਇੱਥੇ ਠੀਕ ਆ।
ਆ ਕੀ ਜਲੂਸ ਆ ਹੈ? ਇਦਾਂ ਹੁੰਦਾ ਵਾ?
ਤੇ ਚਲੋ ਉੱਪਰ ਲਾ ਰਿਹਾ ਸੀਗਾ।
ਨਾਲੇ ਇਦਾਂ ਹੋਣਾ ਚਾਹੀਦਾ, ਇਦਾਂ। ਆ ਤਾਂ ਥੱਲੇ, ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਥੱਲੇ ਨੂੰ ਡਿੱਗੂਗਾ। ਇਹਦੇ ਨਾਲ ਗੱਲ ਨਹੀਂ ਬਣਨੀ।
ਥੱਲੇ ਨਾ ਐਵੇਂ ਐਵੇਂ ਰਹੂਗਾ, ਇੱਥੇ ਹੀ ਰਹੂਗਾ ਇਹ ਚਾਬੀਆਂ।
ਉਹ ਜਲੂਸ ਲੱਗ ਰਿਹਾ ਜੀ, ਜਲੂਸ ਲੱਗ ਰਿਹਾ ਨਿਰਾ। ਫਰੰਟ ਤੇ ਜਲੂਸ ਕੱਢੋਗੇ ਤੁਸੀਂ? ਇਹ ਕਿੱਲ ਨਾਲ ਹੀ ਲੱਗੂਗਾ। ਗੱਲ ਉੱਪਰ ਦੀ ਨਹੀਂ ਹੈਗੀ, ਇਹਦੇ ਨਾਲ ਨਹੀਂ ਇਹ ਸੈੱਟ ਆਣਾ। ਕਿੱਲ ਨਾਲ ਲੱਗੂ, ਕਿੱਲ ਨਾਲ। ਨਹੀਂ ਸੋਹਣਾ ਲੱਗਦਾ ਇਦਾਂ। ਇੰਨੀ ਸੋਹਣੀ ਆਈਟਮ ਆ ਇਹ। ਅਮਰੀ, ਸੌਕਸ ਕਿੱਥੇ ਗਈਆਂ ਤੇਰੀਆਂ? ਸੌਕਸ ਪਾ ਜਲਦੀ। ਆ ਲੈ, ਲਟਕਾ ਤੇ ਥੱਲੇ ਨੂੰ। ਚੱਲ ਚੱਲ ਚੱਲ, ਆ ਜਾਓ ਅੰਦਰ ਆ ਜਾਓ। ਉਹ ਆ ਰਹੇ ਨੇ ਨਾ ਪਲੰਬਰ, ਉਹ ਲਾਣਗੇ, ਉਹ ਲਗਾਣਗੇ ਜੀ। ਉਹਨਾਂ ਦੀ ਡਰਿਲ ਇਸ ਇਹਨਾਂ ਟੈਲਾਂ 'ਚ ਹੋਊਗੀ। ਨਹੀਂ ਸੋਹਣਾ ਲੱਗ ਰਿਹਾ, ਜਮਾ ਨਹੀਂ ਸੋਹਣੇ ਲੱਗ ਰਹੇ। ਇਹ ਨਾ ਇਦਾਂ ਹੋਣਾ ਚਾਹੀਦਾ, ਇਦਾਂ, ਇਹ ਇਦਾਂ। ਹਾਂ।
ਇੱਦਾਂ
ਹਾਂਜੀ।
ਫਿਰ ਮਰੋੜ ਦੋ ਸਾਲੇ ਥੱਲੇ, ਇਹ ਮਰੋੜ ਦੋ ਸਾਲੇ ਥੱਲੇ।
ਹੈ, ਦੇਖ ਲਓ ਜੇ ਤੁਹਾਡੇ ਤੋਂ ਸੈੱਟ ਹੁੰਦਾ। ਚਲੋ ਮੈਂ, ਹਾਂਜੀ, ਹੁਣ ਕਿਉਂ ਆ ਗਏ ਅੰਦਰ?
ਉਹ ਇੱਥੇ ਤੂੰ ਪਹਿਲਾਂ ਹੀ ਉੱਪਰ ਲਵਾ ਲਿਆ ਸੀਗਾ।
ਹਾਂ, ਜਦੋਂ ਉਹ ਹੋਣਾ ਹੀ ਨਹੀਂ ਜੀ, ਇਹਦੇ ਨਾਲ ਨਹੀਂ ਹੋਣਾ ਹੈਗਾ।
ਇੱਥੇ ਲਾ ਤੂੰ ਇਹ।
ਇੱਥੇ ਕਿਉਂ ਲਾ ਰਹੇ ਹੋ ਫਾਲਤੂ ਦਾ? ਇੱਥੇ ਕੀ ਕਰੂੰਗੀ ਮੈਂ?
ਕੋਈ ਕੰਮ ਨਹੀਂ।
ਲੱਗਿਆ ਤਾਂ ਹੋਇਆ ਵਾ, ਰਹਿਣ ਦੋ, ਰਹਿਣ ਦੋ। ਸੁਣਨੀ ਥੋੜੀ ਹੈ। ਗਾਇਜ਼, ਹੁਣ ਦੇਵ ਜੀ ਲਾ ਰਹੇ ਨੇ ਸਾਗ ਨੂੰ ਤੜਕਾ। ਦੇਖੋ ਕਿੰਨਾ ਸੋਹਣਾ ਇਹਨਾਂ ਨੇ ਤੜਕਾ ਬਣਾਤਾ। ਕੱਟਿਆ ਸਾਰਾ ਕੁਝ ਮੈਂ ਵਾਂ। ਇਹਨਾਂ ਨੂੰ ਲਸਣ, ਪਿਆਜ਼, ਟਮਾਟਰ, ਅਦਰਕ, ਅਦਰਕ ਨਹੀਂ ਪਾਇਆ ਸੀ, ਅਦਰਕ ਨਹੀਂ ਵਧੀਆ ਲੱਗਦਾ ਸਾਗ ਦੇ ਵਿੱਚ, ਤੇ ਉਹ ਇਹਨਾਂ ਨੂੰ ਮੈਂ ਕਰਕੇ ਦੇਤਾ ਸੀਗਾ।
ਭਰ ਕੇ ਲੈ ਮੰਗਾਇਆ, ਭਰ ਕੇ ਦੇਖੋ, ਚੈੱਕ ਕਰੋ।
ਕਾਕੇ ਦੇਖੋ, ਲੋਕੀ ਕਹਿਣਗੇ ਤੁਸੀਂ ਉੱਥੋਂ ਸਾਗ ਲਿਆਂਦਾ।
ਹਾਂ, ਬਾਬੇ ਨਾਲ ਤਾਂ ਲੰਗਰ ਲਾਇਆ ਤੇ ਮੈਂ ਲਿਆ ਤਾਂ ਕੀ ਹੋ ਗਿਆ?
ਹੂੰ।
ਸਾਰੇ ਲਿਆਂਦੇ ਆ ਇਹ ਸਾਲੇ। ਕਈ ਲੋਕੀ ਦੱਸ ਦਿੰਦੇ ਆ, ਕਈ ਮੇਰੇ ਵਰਗੇ ਦੱਸ ਦਿੰਦੇ ਆ ਵੀ ਮੈਂ ਤਾਂ ਲਿਆਇਆ। ਕਈ ਲੋਕੀ ਲੁੱਕ ਇੱਕ ਲੁੱਕ ਲੁੱਕ ਖਾਂਦੇ ਆ।
ਹਾਂ, ਲਿਫਾਫਿਆਂ 'ਚ।
ਹਾਂ, ਮੈਂ ਤਾਂ ਖਾਣਾ ਬਈ ਲੰਗਰ ਖਾਣਾ, ਬਾਬੇ ਨਾਨਕ ਦਾ ਲੰਗਰ ਖਾਣਾ, ਕਿਸੇ ਦਾ ਪਿਓ ਦਾ ਨਹੀਂ ਖਾਂਦਾ।
ਓਕੇ, ਬਾਬੇ ਨਾਨਕ ਦਾ।
ਬਾਬੇ ਨਾਨਕ ਦਾ ਖਾਣਾ, ਆਪਣੇ ਪਿਓ ਦਾ ਹੁੰਦਾ।
ਹੂੰ, ਚਲੋ।
ਮੈਨੂੰ ਸਾਗ ਵਧੀਆ ਲੱਗਿਆ, ਆਪਾਂ ਲੈ ਕੇ ਆਏ ਲਿਫਾਫਾ ਹੀ ਭਰ ਕੇ। ਲਿਫਾਫਾ ਹੀ ਛੋਟਾ ਸੀਗਾ, ਮੈਂ ਤਾਂ ਲਿਫਾਫਾ ਹੋਰ ਵੱਡਾ ਲੱਭ ਰਿਹਾ ਸੀਗਾ।
ਉਹ ਬਸ ਬਹੁਤ ਆ, ਮੁੱਕਦਾ ਨਹੀਂ।
ਮੇਰਾ ਚੱਲ ਜੂਗਾ ਇਹ ਘੱਟੋ ਘੱਟ ਹਫਤਾ।
ਇਹਨੂੰ ਤੁਹਾਨੂੰ ਹੀ, ਇਹਨਾਂ ਨੂੰ ਹੀ ਜ਼ਿਆਦਾ ਪਸੰਦ ਆ। ਠੀਕ ਆ, ਮੈਂ ਖਾ ਲੈਂਦੀ ਆ, ਪਰ ਇਹਨਾਂ ਦਾ ਫੇਵਰੇਟ ਹੈ ਸਾਗ, ਸਰਦੀਆਂ ਦਾ ਰਾਜਾ ਸਾਗ।
ਸਾਗ।
ਚਲੋ ਹੁਣੇ ਤੜਕਾ ਲਾ ਰਹੇ ਨੇ, ਪਾ ਦੋ, ਹੁਣ ਹੋ ਗਿਆ।
ਤੜਕੇ ਨੂੰ ਭੁੱਜਣ ਤੋਂ ਵਧੀਆ ਤਰੀਕੇ ਨਾਲ। ਚਲੋ ਜੀ, ਸਾਗ ਹੋ ਗਿਆ ਤਿਆਰ। ਸਾਗ ਹੋ ਗਿਆ ਆਪਣਾ ਤਿਆਰ ਤੇ ਮੈਂ ਤਾਂ ਖੁਸ਼ਕਿਸਮਤ ਆ, ਇੱਕ ਆਪਣੀ ਭੈਣ ਬੈਠੀ ਹੈ ਬਾਹਰ ਕੈਨੇਡਾ, ਉਹਦਾ ਵਿਚਾਰੀ ਦਾ ਫੋਨ ਆਇਆ, ਕਹਿੰਦੀ ਅਸੀਂ ਤਾਂ ਤਰਸ ਰਹੇ ਹਾਂ ਭਾਈ ਲੰਗਰ ਖਾਣ ਨੂੰ। ਮੈਂ ਕਿਹਾ ਚੱਲ ਕੋਈ ਨਾ ਭੈਣ, ਤੇਰੇ ਹਿੱਸੇ ਦਾ ਮੈਂ ਲਿਆਇਆ ਲੰਗਰ। ਸਾਗ ਲਿਆਏ ਆਪਾਂ, ਹੁਣ ਖਾਵਾਂਗੇ ਤੜਕਾ ਤੁੜਕਾ ਲਾ ਕੇ। ਖਾ ਨਹੀਂ, ਮੈਂ ਵੀ ਖਾ ਸਕਦਾ ਸੀ ਮੈਂ, ਪਰ ਮੈਨੂੰ ਵਧੀਆ ਲੱਗਦਾ ਤੜਕਾ ਲਾ ਕੇ ਖਾਣਾ। ਮੇਰੀ ਲਾਈਫ ਹੈ, ਮੇਰੇ ਰੂਲ ਹੈ। ਮੈਂ ਤਾਂ ਧੰਨ ਆ ਜਿਹੜਾ ਸਾਨੂੰ ਲੰਗਰ ਖਾ ਰਿਹਾ। ਲੋਕੀ ਬਾਹਰ ਬੈਠੇ ਤਰਸ ਰਹੇ ਆ ਇਸ ਚੀਜ਼ ਨੂੰ ਵੀ ਸਾਨੂੰ ਲੰਗਰ ਮਿਲੇ।
ਚਲੋ ਤੜਕਾ ਲਾਓ ਤੁਸੀਂ। ਗਾਇਜ਼, ਹੁਣ ਅਸੀਂ ਕੱਢ ਰਹੇ ਹਾਂ ਅਦਰਕ ਦਾ ਰਸ ਔਰ ਇੱਧਰ ਮੰਗਾਇਆ ਸ਼ਹਿਦ।
ਇੱਥੇ ਮਰੀਜ਼ ਨੂੰ ਆਪ ਕੰਮ ਕਰਨਾ ਪੈਂਦਾ।
ਇਹਨੂੰ ਅੰਮ੍ਰਿਤ ਨੂੰ ਆਪ ਅੰਮ੍ਰਿਤ ਨੂੰ ਮੈਂ ਸ਼ਹਿਦ ਦੇ ਵਿੱਚ, ਅਦਰਕ ਦੇ ਰਸ ਦੇ ਵਿੱਚ ਸ਼ਹਿਦ ਪਾ ਕੇ ਦਊਂਗੀ, ਕਿਉਂਕਿ ਇਹਦੀ ਖਾਂਸੀ ਜਿਹੜੀ ਹੈਗੀ ਆ ਠੀਕ ਨਹੀਂ ਹੋ ਰਹੀ ਹੈਗੀ।
ਦਵਾਈ ਲੈਣ ਦੇ ਬਾਅਦ
ਪਹਿਲਾਂ ਤਾਂ ਇਹ ਪੱਖੇ ਚਲਾ ਚਲਾ ਕੇ ਸੌਂਦੇ ਆ ਹੈ, ਫਿਰ ਬਾਅਦ ਚ ਮਾਂ-ਬਾਪ ਨੂੰ ਟੈਨਸ਼ਨ।
ਦੇ।
ਹੁਣ ਰਾਤ ਨੂੰ ਪੂਰਾ ਚਮਚ ਭਰ ਕੇ ਦਊਂਗੀ। I hope ਕਿ ਇਹਦੀ ਖਾਂਸੀ ਦਾ ਫਰਕ ਪੈ ਜਾਏ, ਨਹੀਂ ਤਾਂ ਫਿਰ ਕੀ ਕਹਿੰਦੇ ਨੇ, ਕੱਲ ਦਵਾ ਦਵਾਈ ਵੀ ਲੈ ਕੇ ਦਊਂਗੀ।
ਮੰਮੀ, ਦੇਖੋ ਕਿਵੇਂ ਖਾ ਰਿਹਾ।
ਅੰਮ੍ਰਿਤ, ਇਹਦਾ ਇਹਦੇ ਨਾਲ ਖਾ।
ਥੋੜਾ ਜਿਹਾ, ਥੋੜਾ ਜਿਹਾ,
ਅੰਮ੍ਰਿਤ, ਇਹਨੂੰ ਵੀ ਦੇਣਾ ਵਾ ਯਾਰ।
ਥੋੜਾ ਇੱਕ।
ਓਹੋ,
ਮੈਂ ਤਾਂ ਨਹੀਂ ਲਵਾਂਗਾ।
ਤੈਨੂੰ ਵੀ ਲੈਣਾ ਪੈਣਾ।
ਹੂੰ।
ਆ ਦੇਖੋ, ਅਦਰਕ ਦੇ ਰਸ ਜੂਸ ਦੇ ਵਿੱਚ ਸ਼ਹਿਦ ਪਾ ਕੇ ਇਹਨਾਂ ਦੋਨਾਂ ਨੂੰ ਦਊਂਗੀ। ਬਹੁਤ ਆ, ਅੱਧਾ ਅੱਧਾ ਚਮਚ ਹੀ ਦੇਣਾ ਹੈ।